ਮੈਂ ਜ- ਜੀਰਾ ਵਿਖੇ ਮਾਤਾ ਕਾਲੀ ਦਾ ਮੰਦਿਰ ਵਾ ਅ, ਸ਼ੂਗਰ ਮਿੱਲ ਵਿੱਚ, ਉੱਥੇ ਮੱਥਾ ਟੇਕਣ ਜਾ ਰਿਹਾ ਸੀਗਾ। ਰਸਤੇ ਵਿੱਚ ਜਦੋਂ ਬੱਸ ਅੱਡੇ ਕੋਲ ਦੀ ਲੰਘਿਆ ਤਾਂ ਉੱਥੇ ਸ਼ਰਮਾ ਲਾਟਰੀ ਸਟਾਲ ਸੀਗਾ, ਉੱਥੇ ਕਾਫੀ ਜ਼ਿਆਦਾ ਇਕੱਠ ਸੀ। ਮੈਂ ਵੀ ਰੁਕ ਗਿਆ ਤੇ ਇੱਕ ਛੇ ਰੁਪਈਆਂ ਵਾਲੀ ਟਿਕਟ ਲਈ ਤੇ ਇੱਦਾਂ ਹੀ ਅੱਗੇ ਮੱਥਾ ਟੇਕਣ ਲਈ ਮਾਤਾ ਦੇ ਮੰਦਿਰ ਚਲਾ ਗਿਆ। ਉੱਥੋਂ ਜਾ ਕੇ ਜਦੋਂ ਮੈਂ ਘਰੇ ਹਜੇ ਪਹੁੰਚਿਆ ਹੀ ਸੀ, ਥੋੜ੍ਹੀ ਦੇਰੀ ਹੋਈ ਸੀਗੀ ਘਰੇ ਪਹੁੰਚੇ ਨੂੰ, ਮੈਨੂੰ ਇਹਨਾਂ ਦਾ ਇੱਕ ਵੱਜ ਕੇ ਦਸ ਦਸ ਗਿਆਰਾਂ ਮਿੰਟ ਤੇ ਫੋਨ ਆ ਗਿਆ ਵੀ ਤੇਰਾ ਇੱਕ ਕਰੋੜ ਰੁਪਏ ਦਾ ਇਨਾਮ ਲੱਗ ਗਿਆ। ਮੈਂ ਹੈਰਾਨ ਰਹਿ ਗਿਆ ਵੀ ਛੇ ਰੁਪਈਏ ਵਿੱਚ ਇੱਕ ਕਰੋੜ ਰੁਪਏ ਦਾ ਇਨਾਮ। ਫਿਰ ਮੈਂ ਉਹਨਾਂ ਨੂੰ ਦੋ ਚਾਰ ਵਾਰੀ ਫੋਨ ਲਾਏ ਵੀ ਪੁੱਛਿਆ, ਇਹਨਾਂ ਨੇ ਵੀ ਮੈਨੂੰ ਅੱਗੇ ਕਿਹਾ ਵੀ ਟਿਕਟ ਤੇਰੇ ਕੋਲ ਹੀ ਹੈ, ਵੀ ਤੂੰ ਦੇਖ ਸਕਦਾ ਵੀ ਤੇਰਾ ਹੀ ਨਾਮ ਨਿਕਲਿਆ ਵਾ। ਹਜੇ ਵੀ ਸਾਨੂੰ ਇਸ ਗੱਲ ਦਾ ਯਕੀਨ ਨਹੀਂ ਹੋ ਰਿਹਾ ਹੋ ਰਿਹਾ ਵੀ ਸਾਨੂੰ ਛੇ ਰੁਪਈਏ ਵਿੱਚ ਇੱਕ ਕਰੋੜ ਰੁਪਏ ਦਾ ਇਨਾਮ ਲੱਗ ਗਿਆ। ਮੈਂ ਭੱਠੇ ਤੇ ਜੀ ਸੇ ਇੱਟਾਂ ਦੀ ਸੇਲਜ਼ਮੈਨੀ ਦਾ ਕੰਮ ਕਰਦਾ ਵਾਂ, ਵੀ ਜਾਣੀ ਕਿ ਇੱਕ ਮਜ਼ਦੂਰੀ ਵਾਲਾ ਹੀ ਕੰਮ ਸਮਝ ਲਓ ਉਹਨੂੰ, ਕੋਈ ਵੀ ਜ਼ਿਆਦਾ ਵਧੀਆ ਕੰਮ ਨਹੀਂ ਕਹਿ ਸਕਦੇਗੇ। ਤੇ ਇਹ ਪੈਸੇ ਨਾਲ ਅਸੀਂ ਵੀ ਆਪਦੇ ਬੱਚਿਆਂ ਦਾ ਫਿਊਚਰ ਸਿਕਿਉਰ ਕਰਾਂਗੇ, ਜੋ ਵੀ ਹੋਇਆ ਉਹਨਾਂ ਲਈ ਵੀ ਕਰਾਂਗੇ, ਤੇ ਜੇ ਕੋਈ ਜ਼ਿਆਦਾ ਲੋੜਵੰਦ ਹੋਇਆ ਉਹਦੀ ਮਦਦ ਵੀ ਜ਼ਰੂਰ ਕਰਾਂਗੇ ਜੀ। ਕਿਉਂ ਇਹ ਸਾਉਣ ਦੇ ਮਹੀਨੇ 'ਚ ਸਾਨੂੰ ਮਾਤਾ ਮਾਤਾ ਰਾਣੀ ਨੇ ਗੱਫਾ ਦਿੱਤਾ ਵਾ, ਵੀ ਇਹ ਮਾਤਾ ਰਾਣੀ ਦਾ ਗੱਫਾ ਸਮਝ ਕੇ ਹੀ ਅਸੀਂ ਇਹਨੂੰ ਪੈਸੇ ਨੂੰ ਯੂਜ਼ ਕਰਾਂਗੇ।